ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸ ਅਗਸਤ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਮੌਨਸੂਨ ਦੀਆਂ ਕੀ ਪਰਿਸਥਿਤੀਆਂ ਰਹਿਣਗੀਆਂ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਔਰ ਪੰਜਾਬ ਦੇ ਵਿੱਚ ਜਿਹੜੇ ਟੈਂਪਰੇਚਰ ਤਾਂਹ ਨੂੰ ਜਾ ਰਹੇ ਸੀ ਉਹਨਾਂ ਦੇ ਵਿੱਚ ਥੋੜ੍ਹੀ ਰਾਹਤ ਤਾਂ ਹੈ, ਪਰ ਗਰਮੀ ਅਤੇ ਹੁੰਮਸ ਕਾਫੀ ਖੇਤਰਾਂ ਦੇ ਵਿੱਚ ਹਾਲੇ ਵੀ ਬਣੀ ਹੋਈ ਹੈ। ਜੇਕਰ ਅੱਜ ਦੀਆਂ ਤਾਜ਼ਾ ਲਾਈਵ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਅੱਜ ਸਵੇਰੇ ਬੱਦਲਵਾਈ ਦੇ ਨਾਲ ਕਿਤੇ ਨਾ ਕਿਤੇ ਮੀਂਹ ਲੱਗ ਚੁੱਕੇ ਨੇ ਤੜਕੇ ਸਵੇਰੇ, ਖਾਸ ਕਰ ਲੁਧਿਆਣੇ ਜ਼ਿਲ੍ਹੇ ਦੇ ਕੁਝ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਖੰਨਾ, ਸਰਹੰਦ ਔਰ ਇੱਧਰ ਸਮਰਾਲਾ ਹੋ ਗਿਆ, ਮੋਹਾਲੀ ਹੋ ਗਿਆ, ਡੇਰਾਬੱਸੀ ਹੋ ਗਿਆ, ਪੰਚਕੂਲਾ ਹੋ ਗਿਆ, ਅੰਬਾਲਾ ਹੋ ਗਿਆ, ਕੈਥਲ ਹੋ ਗਿਆ, ਕਰਨਾਲ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਲੱਗੇ ਨੇ। ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ, ਯਾਨੀ ਕਿ ਜਿਹੜੇ ਅਗਲੇ ਦਸ ਬਾਰਾਂ ਘੰਟੇ ਨੇ, ਅੱਜ ਦੀ ਆਪਾਂ ਗੱਲ ਕਰੀਏ ਚਾਰ ਅਗਸਤ ਦੀ, ਅਤੇ ਹਾਲੇ ਮੀਂਹ ਲੱਗਣਗੇ ਇਹਨਾਂ ਖੇਤਰਾਂ ਦੇ ਵਿੱਚ, ਹਲਕੇ ਟੁੱਟਵੇਂ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਇਸ ਤੋਂ ਇਲਾਵਾ ਜੀ ਮਾਝੇ ਦੇ ਕੁਝ ਖੇਤਰ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਦੇ ਉੱਤਰ ਪੂਰਬੀ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਹੈ, ਇੱਥੇ ਮੀਂਹ ਲੱਗ ਸਕਦੇ ਨੇ। ਇਸ ਤੋਂ ਇਲਾਵਾ ਬਠਿੰਡਾ ਜ਼ਿਲ੍ਹਾ ਹੋ ਗਿਆ, ਮਾਨਸਾ, ਸੰਗਰੂਰ, ਮਲੇਰਕੋਟਲਾ ਅਤੇ ਮਾ ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਟੁੱਟਵੇਂ ਮੀਂਹ ਪਹੁੰਚਣ ਦੀ ਉਮੀਦ ਹੈ। ਇਸ ਤੋਂ ਇਲਾਵਾ ਜੀ ਆਉਂਦੇ ਜਿਹੜੇ ਦਿਨ ਨੇ, ਯਾਨੀ ਕਿ ਪੰਜ ਅਗਸਤ, ਛੇ ਅਗਸਤ, ਸੱਤ, ਅੱਠ, ਨੌ, ਦਸ, ਇਹਨਾਂ ਦਿਨਾਂ ਦੇ ਵਿੱਚ ਮੀਂਹਾਂ ਦਾ ਸਿਲਸਿਲਾ ਚੱਲਦਾ ਰਹਿਣਾ। ਜਦੋਂ ਦਾ ਮੌਨਸੂਨ ਦੀ ਜਿਹੜੀ ਟਰਫ ਹੈਗੀ ਆ, ਜਦੋਂ ਮੈਦਾਨਾਂ ਵੱਲ ਖਿਸਕਦੀ ਹੈ ਤੇ ਫਿਰ ਇੱਥੇ ਮੀਂਹ ਜ਼ਿਆਦਾ ਜਿਹੜੇ ਦਰਜ ਹੁੰਦੇ ਨੇ। ਜੇਕਰ ਉਹ ਟਰਫ ਹੈ ਜਿਹੜੀ ਥੱਲੇ ਖਿਸਕ ਜਾਂਦੀ ਹੈ ਮੱਧ ਭਾਰਤ ਵੱਲ ਜਾਂ ਫਿਰ ਉੱਤੇ ਪਹਾੜਾਂ ਦੇ ਨਾਲ ਜਾ ਲੱਗਦੀ ਹੈ, ਤੇ ਫਿਰ ਮੈਦਾਨਾਂ ਦੇ ਵਿੱਚ ਕਮੀ ਆ ਜਾਂਦੀ ਹੈ। ਅਤੇ ਕਮੀ ਮਤਲਬ ਕਿ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਕਮੀ ਆ ਜਾਂਦੀ ਹੈ ਮੀਂਹਾਂ ਦੀ, ਭਾਵੇਂ ਉਹ ਰਾਜਸਥਾਨ ਦੇ ਖੇਤਰ ਹੈ, ਭਾਵੇਂ ਪੰਜਾਬ ਦੇ ਖੇਤਰ ਹੈ। ਅਤੇ ਜਿਹੜੇ ਪੂਰਬੀ ਅਤੇ ਮੱਧ ਪੰਜਾਬ ਅਤੇ ਪੂਰਬੀ ਅਤੇ ਮੱਧ ਹਰਿਆਣੇ ਵਾਲੇ ਖੇਤਰ ਹੁੰਦੇ ਨੇ, ਫਿਰ ਉੱਥੇ ਮੀਂਹ ਦਰਜ ਹੁੰਦੇ ਨੇ ਜਦੋਂ ਉਹ ਟਰਫ ਪਹਾੜਾਂ ਦੇ ਨਾਲ ਜਾ ਲੱਗਦੀ ਹੈ। ਸੋ ਇਸੇ ਤਰ੍ਹਾਂ ਹੋ ਰਿਹਾ ਜੀ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਸਮਾਪਤੀ ਲਗਭਗ ਸਿਸਟਮ ਦੀ ਹੋ ਚੁੱਕੀ ਹੈ ਜਿਹੜਾ ਪਿਛਲੇ ਦਿਨਾਂ ਤੋਂ ਚੱਲਦਾ ਪਿਆ ਸੀ। ਰਾਜਸਥਾਨ ਦੇ ਵੀ ਪੱਛਮੀ ਜ਼ਿਲ੍ਹੇ ਸਾਫ਼ ਨੇ, ਉੱਥੇ ਵੀ ਕੋਈ ਤਬਦੀਲੀ ਨਹੀਂ ਹੈ ਮੌਸਮ ਦੇ ਵਿੱਚ। ਪੰਜਾਬ ਦੇ ਵੀ ਪੱਛਮੀ ਜ਼ਿਲ੍ਹੇ ਸਾਫ਼ ਨੇ, ਉੱਥੇ ਵੀ ਕੋਈ ਤਬਦੀਲੀ ਨਹੀਂ ਹੈ ਮੌਸਮ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਚੱਲ ਚੱਲਦੇ ਰਹਿਣ ਦੇ ਆਸਾਰ ਨੇ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ। ਮੁੱਖ ਤੌਰ 'ਤੇ ਜਿਹੜੇ ਜ਼ਿਲ੍ਹੇ ਰਹਿ ਸਕਦੇ ਨੇ ਜਿੱਥੇ ਮੀਂਹ ਦਰਜ ਹੋਣਗੇ, ਉਹਨਾਂ ਦੇ ਵਿੱਚ ਚੰਡੀਗੜ੍ਹ ਹੋ ਗਿਆ, ਪਟਿਆਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਰਾਜਪੁਰਾ, ਡੇਰਾਬੱਸੀ, ਮੋਹਾਲੀ, ਪੰਚਕੂਲਾ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਅਤੇ ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਉਮੀਦ ਕਹਿ ਲਈਏ ਜਾਂ ਫਿਰ ਮੀਂਹ ਲੱਗਣਗੇ ਇਹਨਾਂ ਖੇਤਰਾਂ ਦੇ ਵਿੱਚ ਸੌ ਪਰਸੈਂਟ ਆਸਾਰ ਨੇ। ਆਉਂਦੇ ਚਾਰ ਪੰਜ ਦਿਨਾਂ ਤੱਕ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣਦੇ ਰਹਿਣੇ ਆ ਅਤੇ ਮੀਂਹ ਦਰਜ ਹੁੰਦੇ ਰਹਿਣੇ ਆ। ਹਿਮਾਚਲ, ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਹੈ, ਇੱਥੇ ਦਰਜ ਹੁੰਦੇ ਰਹਿਣਗੇ ਮੀਂਹ, ਭਾਵੇਂ ਉਹ ਸ਼ਿਮਲਾ ਹੈ, ਉੱਤਰਾ ਦੇਹਰਾਦੂਨ ਹੈ ਉੱਤਰਾਖੰਡ ਦੇ ਖੇਤਰ, ਜਾਂ ਫਿਰ ਇੱਧਰ ਮਨਾਲੀ ਆ ਗਿਆ, ਜਾਂ ਫਿਰ ਇੱਧਰ ਜਿਹੜੇ ਹੋਰ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਜਿਹੜੇ ਦਰਜ ਹੁੰਦੇ ਰਹਿਣਗੇ ਸਮੇਂ ਦੇ ਨਾਲ ਆਉਂਦੇ ਚਾਰ ਪੰਜ ਦਿਨਾਂ ਤੱਕ।
ਸੋ ਜਿਹੜੀ ਟੈਂਪਰੇਚਰ ਅਠੱਤੀ ਉਨਤਾਲੀਆਂ 'ਤੇ ਜਾ ਰਹੀ ਸੀ, ਉਹਨਾਂ ਦੇ ਵਿੱਚ ਗਿਰਾਵਟ ਜ਼ਰੂਰ ਹੋਈ ਆ, ਪਰ ਹੌਲੀ ਹੌਲੀ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣੇ ਆ। ਉਮੀਦ ਹੈਗੀ ਆ ਛੱਤੀ ਸੈਂਤੀ ਡਿਗਰੀ 'ਤੇ ਜਾ ਸਕਦੇ ਨੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਟੈਂਪਰੇਚਰ, ਕਿਉਂਕਿ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਬਹੁਤੇ ਆਸਾਰ ਨਹੀਂ ਹੈ। ਜੇਕਰ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ ਜੋ ਜਾਰੀ ਕੀਤੀ ਆ ਜੀ ਮੌਸਮ ਵਿਭਾਗ ਨੇ ਪੰਜਾਬ ਦੀ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਵਾਰਨਿੰਗ ਫॉर ਪੰਜਾਬ। ਚਾਰ ਅਗਸਤ ਦਾ ਅੱਜ ਜਿਹੜੀ ਤਰੀਕ ਪਈ ਹੋਈ ਆ, ਅੱਜ ਦੇ ਲਈ ਨੋ ਵਾਰਨਿੰਗ ਆ। ਪੰਜ ਤਰੀਕ ਕੱਲ੍ਹ ਤੋਂ ਫਿਰ ਤੋਂ heavy rain ਦੇ ਅਲਰਟ ਨੇ, ਯਾਨੀ ਕੁਝ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਫਿਰ ਭਾਰੀ ਮੀਂਹ ਦਰਜ ਹੋ ਸਕਦੇ ਨੇ। ਉਸ ਤੋਂ ਬਾਅਦ ਤਿੰਨ ਤਿੰਨ ਦਿਨਾਂ ਦੇ ਵਕਫੇ ਤੋਂ ਬਾਅਦ, ਯਾਨੀ ਕਿ ਛੇ, ਸੱਤ, ਅੱਠ ਤਰੀਕ ਛੱਡ ਦਈਏ ਤੇ ਨੌ, ਦਸ ਤਰੀਕ ਨੂੰ ਫਿਰ ਤੋਂ ਭਾਰੀ ਮੀਂਹ ਦੇ ਜਿਹੜੇ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਚੰਡੀਗੜ੍ਹ ਤੇ ਦਿੱਲੀ ਦੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਕਰੀਨ 'ਤੇ ਦੇਖ ਸਕਦੇ ਹਾਂ, ਅੱਜ ਦਿੱਲੀ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਜਿਹੜੇ ਖੇਤਰ ਆ, ਪੱਛਮੀ ਯੂਪੀ ਹੈ ਔਰ ਹਰਿਆਣੇ ਦੇ ਖੇਤਰ ਆ, ਇੱਥੇ ਭਾਰੀ ਮੀਂਹ ਦਰਸਾਏ ਗਏ ਨੇ। ਕੱਲ੍ਹ ਅਤੀ ਭਾਰੀ ਮੀਂਹ ਦਰਸਾਏ ਹੋਏ ਨੇ। ਪੰਜ ਤਰੀਕ ਨੂੰ ਅਤੀ ਭਾਰੀ ਮੀਂਹ ਦਰਜ ਹੋ ਸਕਦੇ ਨੇ ਇਹਨਾਂ ਖੇਤਰਾਂ ਦੇ ਵਿੱਚ ਤੇ ਨੌ ਤੇ ਦਸ ਤਰੀਕ ਨੂੰ ਵੀ heavy rain ਦੇ ਅਲਰਟ ਇਹਨਾਂ ਖੇਤਰਾਂ ਦੇ ਵਿੱਚ ਦਰਜ ਕੀਤੇ ਜਾ ਚੁੱਕੇ ਨੇ, ਯਾਨੀ ਕਿ ਐਲਾਨ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦਾ ਹੋ ਚੁੱਕਾ। ਬਾਕੀ ਜਿਵੇਂ ਜਿਵੇਂ ਅਪਡੇਟਸ ਆਉਣਗੀਆਂ, ਤਾਜ਼ਾ ਅੰਕੜੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਡੈਮਾਂ ਵਾਲੇ ਪੱਖ ਤੋਂ, ਦਰਿਆਵਾਂ ਵਾਲੇ ਪੱਖ ਤੋਂ ਹਾਲੇ ਕੋਈ ਅਲਰਟ ਨਹੀਂ ਹੈ। ਦਰਿਆ ਵੀ ਠੀਕ ਠਾਕ ਵਗ ਰਹੇ ਨੇ ਔਰ ਡੈਮ ਵੀ ਹਾਲੇ ਕਪੈਸਿਟੀ ਤੋਂ ਊਣੇ ਹੀ ਚੱਲਦੇ ਪਏ ਨੇ। ਜਦੋਂ ਕੋਈ ਅਲਰਟ ਚੇਤਾਵਨੀ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਧੰਨਵਾਦ।